ਗਾਇਸ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, welcome to my new vlog. ਆਪਣੀ ਆ ਗਈ ਹੈ ਚਾय, ਠੀਕ ਹੈ ਜੀ, ਚਾਹ ਪੀ ਕੇ ਫਿਰ ਚੱਲਦੇ ਹਾਂ ਬਾਜ਼ਾਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹਾਈ ਐਵਰੀਬਾਡੀ, ਗੁੱਡ ਮਾਰਨਿੰਗ।
ਹਾਏ ਐਬਡੀ ਬੜੀ, ਕਿਹੜੇ ਕਿਹੜੇ ਐਬਡੀ ਬੜੀ ਨੇ?
ਹੋਰ ਹਾਏ ਹਾਏ ਸਾਰਿਆਂ ਨੂੰ, ਲੈ
ਐਬਡੀ ਬੜੀ, ਐਵਰੀਬਡੀ
ਐਵਰੀਬਾਡੀ ਐਵਰੀਬਾਡੀ, ਸਾਰਿਆਂ ਨੂੰ। ਬਣੇ ਰਹੋ ਸਾਡੇ ਬਲੌਗ ਨਾਲ, ਦੇਖਿਆ ਕਰੋ ਤੇ ਅਸੀਂ ਅੱਜ ਦੇ ਕੀ ਕਰਾਂਗੇ ਸਾਰਾ ਦੇਖਾ ਜੀ, ਠੀਕ ਹੈ।
ਆ ਗਏ ਮਾਰਕੀਟ, ਸਬਜ਼ੀ ਮਾਰਕੀਟ ਆ ਗਏ ਜੀ।
ਪੰਗੇ ਹੁੰਦੇ ਨੇ ਪਹਿਲੇ ਮਹੀਨੇ ਤੋਂ ਲੈ ਕੇ ਤੀਸਰੇ ਮਹੀਨੇ ਤੱਕ।
ਅੱਛਾ, ਉਸ ਤੋਂ ਬਾਅਦ ਮੰਗੇ ਖਤਮ ਫਿਰ।
ਹਾਂ, ਇੱਕ ਸਾਲ ਭੂਲ ਜੋ ਨਾਮ ਨਾ ਵੀ ਨਾ ਲਿਓ।
ਅੱਛਾ ਜੀ, ਲੰਮੀਆਂ ਤਰੀਕਾਂ ਪਾਤੀਆਂ ਯਾਰ।
ਪਹਿਲੇ ਪਹਿਲੇ ਮਹੀਨੇ ਆਓਗੇ।
ਠੀਕ ਹੈ ਜੀ। ਕੀ ਤੇ ਹੋਰ ਕੀ ਚਿੱਟ ਨਹੀਂ ਕਰੀ ਹੁੰਦੀ ਹੈ?
ਮੈਂ
ਨਹੀਂ, ਹੁਣੇ ਜੇ ਮੈਂ ਵੀਡੀਓ ਨਾ ਬਣਾਉਂਦੀ ਨਾ, ਮੇਰੀ ਗੱਲ ਸੁਣੋ।
ਆਵਾਜ਼ ਮਾਰੀ ਹੈ ਮੈਂ ਫਿਰ ਮੈਂ ਕੀ ਆਖਿਆ?
ਮੇਰੀ ਮੇਰੀ ਗੱਲ ਸੁਣੋ, ਤੁਸੀਂ ਕੰਮ ਕਰਦੇ ਹੋ ਤੁਸੀਂ ਆਪਦਾ?
ਆ ਇਹਦੇ ਕੋਲ ਇੱਕ ਡਾਇਲੋਗ ਹੈ, ਇਹਦੇ ਕੋਲ ਇੱਕ ਡਾਇਲੋਗ ਹੈ। ਤੁਸੀਂ ਲੜਨਾ ਤਾਂ ਚੰਗੀ ਤਰ੍ਹਾਂ ਲੜ ਲਓ, ਤੁਸੀਂ ਲੜਨਾ ਤਾਂ ਚੰਗੀ ਤਰ੍ਹਾਂ ਲੜ ਲਓ।
ਹਾਂ, ਰੋਜ਼ ਤਾਂ ਲੜਦੇ ਹੀ ਨੇ, ਫਿਰ ਕਿਉਂ ਲੜਦੇ ਆ?
ਲੈ ਤੈਨੂੰ ਆ ਲੈ
ਕੋਈ ਨਹੀਂ, ਮੈਂ ਤਾਂ ਕੰਮ ਕਰੋ ਆਖੀ, ਠੀਕ ਹੈ ਨਾ?
ਗੱਲ ਕਰੀ ਜਾਂਦੇ ਆ ਯਾਰ, ਕਮਾਲ ਹੋ ਗਈ ਹੈ।
ਕੰਮ ਤਾਂ ਕਰੋ ਆਖੀ ਨਹੀਂ ਅੰਗੀ, ਕੰਮ ਕਰੋ ਆਪਦਾ।
ਅੱਛਾ ਜੀ, ਡੈਡੀ ਜੀ ਹੁਣ ਇੱਥੇ ਆਲੂ ਛਿਲਦੇ ਪਏ ਨੇ।
ਹਾਂ, ਮੈਂ ਸਮਾਨ ਵੀ ਲਿਆਇਆ, ਕੁਲਚੇ ਰੇਹੜੀ ਵੀ ਲਿਆਇਆ।
ਇੱਥੇ ਲੈ ਆਏ?
ਹੈਂ, ਹੋਰ ਲੈ ਕੇ ਆਇਆ ਆਪ ਹੀ ਜਾ ਕੇ।
ਇੱਥੇ ਲੈ ਆਏ? ਪਹਿਲੇ ਤੇ ਚਾਚੇ ਦੁਕਾਨ ਤੇ ਰੱਖਦੇ ਸੀ।
ਹੁਣ ਆਲੂ ਛਿੱਲ ਕੇ ਫਿਰ ਨਹਾਣੇ ਆ, ਨਹਾ ਕੇ ਤੇ ਰੇਹੜੀ ਸਮਾਨ ਰੱਖ ਕੇ ਫਿਰ ਚੱਲਦੇ ਆ ਜੀ।
ਚਲ ਹਾਂਜੀ, ਹੁਣ ਮੈਂ ਵੀ ਝਾੜੂ ਲੈ ਲਈ ਆ। ਮੇਰਾ ਅੱਧਾ ਜਿਹਾ ਕਮਰਾ ਹੁੰਦਾ ਸੀ ਵਿੱਚੋਂ ਦੀ, ਹੁਣ ਉਹ ਕਰਨਾ ਹੈ। ਇਹ ਸਾਰਾ ਪਿਆ ਹੈ। ਉਹ ਕਰਕੇ ਫਿਰ ਕਰਦੇ ਹਾਂ ਆਪਾਂ ਆਪਣਾ। ਹੁਣ ਮੰਮੀ ਜੀ ਇੱਥੇ ਰੋਟੀ ਸਬਜ਼ੀ ਪਾਉਂਦੇ ਪਏ ਨੇ ਸਾਰਿਆਂ ਵਾਸਤੇ।
ਉਹ ਦੂਰ ਜਾਣੀ ਨੇੜੇ ਵੀ ਕੁਛ ਨਾ।
ਜੀ ਹੁਣ ਮੰਮੀ ਜੀ ਇੱਥੇ ਰੋਟੀ ਸਬਜ਼ੀ ਸਰਵ ਕਰਦੇ ਪਏ ਨੇ ਸਾਰਿਆਂ ਨੂੰ। ਅੱਜ ਸਪੈਸ਼ਲ ਨਮਸਤੇ ਖੀਰ ਵੀ ਬਣੀ ਹੈ। ਮੈਂ ਵੈਸੇ ਖਾ ਸਕਦੀ ਹਾਂ ਕਿ ਨਹੀਂ?
ਤੁਸੀਂ ਵੀ ਖਾਓਗੇ? ਸਾਰੇ ਖਾਵਾਂਗੇ।
ਮੰਮੀ, ਮੈਨੂੰ ਚਾਵਲ ਮੰਨਣੇ ਦੁੱਧ ਪੀ ਸਕਦੀ ਹੈ, ਇਹ ਤਾਂ ਖੀਰ ਬਣੀ ਹੈ, ਮੈਂ ਕੀ ਕਰਾਂ?
ਕੁਛ ਨਹੀਂ ਹੁੰਦਾ
ਚਲੋ ਵਾਹਿਗੁਰੂ ਮਿਹਰ ਕਰੇ। ਠੀਕ ਹੈ। ਇਹ ਕੀ ਹੈ? ਇੰਨੀ ਛੋਟੀ ਰੋਟੀ?
ਕੁਛ ਨਹੀਂ ਹੁੰਦਾ।
ਵੀਰੇ ਜਿੱਥੇ ਗਾਨਾ ਬੰਨਣਗੇ।
ਹੁਣ ਤਾਂ ਕਰਤਾ ਸੈੱਟ।
ਹੈਂ,
ਆ ਗਾਨਾ ਲੈਂਦਾ ਸੀ ਵੀਰੇ ਹੋਰੀ ਨੇ।
ਆ ਦੋ ਸੀਗੇ ਨਾ ਜਿਹੜੇ, ਇਹ ਕੋਨੀ ਹੈਗੇ।
ਚੜ ਚੜ ਜਾਣਗੇ
ਚੜ ਚੜ ਕੱਢ ਕੇ ਇੱਥੇ ਲਾ ਲਓ।
ਉਹ ਲਿਆ ਉਧਰੋਂ
ਹੈਂ?
ਆ ਥੱਲੇ ਚਾਰ ਲੜੀਆਂ ਸੀਗੀ।
ਚਾਰ ਸੇ
ਮੈਨੂੰ ਤਾਂ ਲੱਗਦਾ ਹਾਈਟ ਪਹੁੰਚ ਜੂਗੀ ਵੀਰੇ ਦੀ। ਹੁਣ ਵੀਰਾ ਜੀ ਗਾਨਾ, ਵੀਰੇ ਜੀ ਗਾਨਾ ਬਣਦੇ ਪਏ ਨੇ। ਰੱਸੀ ਦਾ ਚੜਾਤੀ ਉੱਪਰ। ਪਿੰਗ ਵੀ ਪਿੰਗ।
ਬੰਨਣਾ ਤਾਂ ਮੈਂ ਸੀਗਾ, ਮੈਂ ਬੰਨਣਾ ਸੀ,
ਹੈਂ?
ਤੂੰ ਚੜ੍ਹ ਤੇ
ਚੜ ਨਾ ਨਾ, ਘੋੜੀ ਘੋੜੀ ਨਹੀਂ ਜੁੜਨੀ ਚਾਹੀਦੀ ਸਾਡੀ, ਠੀਕ ਹੈ?
ਮੈਂ ਤਾਂ ਚੜਿਆ ਨਹੀਂ ਜਾਣਾ।
ਮਜ਼ਾਕ ਕਰਦੀ ਪਈ ਹਾਂ। ਅੱਜ ਸਾਡਾ ਪਹਿਲਾ ਗਾਨਾ ਬਣੀ ਗਿਆ।
ਅਸੀਂ ਗੱਲ ਤੇ ਆਪਾਂ ਦੀ ਹਿੰਮਤ ਹੈ।
ਹਾਂ
ਪਹਿਲਾਂ ਆਏ ਸੀ ਬਾਣੇ ਦੇ ਫਿਰ ਉਹ ਲਾਓ।
ਹਾਂ ਹਾਂ।
ਲਓ ਜੀ, ਹੋ ਗਿਆ। ਹਾਂਜੀ, ਦੀਦੀ ਜੀ ਮੂੰਹ ਮਿੱਠਾ ਕਰਨ ਵਾਸਤੇ ਬਰਫੀ ਲੈ ਕੇ ਆਏ ਨੇ। ਇਹ ਤੇ ਹੋਈ ਆ ਸਾਡਾ ਮੂੰਹ ਮਿੱਠਾ। ਗਾਨਾ ਬਣੀ ਗਿਆ ਹੁਣ। ਡੈਡੀ ਨੂੰ ਤਾਂ ਕੱਟ ਹੀ ਖਵਾਈ ਹੈ।
ਇਹ ਗਾਨਾ ਆ ਗਿਆ ਪੰਮੀ ਦਾ, ਭੈਣ ਦਾ।
ਪੰਮੀ ਦਾ।
ਹਾਂ, ਪੁਸ਼ਵਿੰਦਰ ਪੰਮੀ ਆ, ਮੈਂ ਤਾਂ ਪੰਮੀ ਕਹਿਣਾ, ਠੀਕ ਹੈ।
ਪਸ਼ਵਿੰਦਰ। ਸਾਡੀ ਵੱਡੀ ਨਨਾਣ ਦਾ।
ਵੱਡੀ ਨਣਾ, ਵੱਡੀ ਮੇਰਾ ਆਪਣੇ ਤੋਂ ਨਿੱਕੀ ਆ ਉਹ।
ਨਿੱਕੀ ਹੈ?
ਹਾਂ, ਨਿੱਕੀ ਆ ਆਪਣੇ ਤੋਂ।
ਸਾਰੇ ਦੇ ਸਾਡੇ ਸੀ।
ਫਿਰ ਉਹ ਹੈ ਨਾ, ਉਹ ਉਹਨਾਂ ਨੂੰ ਕੰਮ ਕਾਹਲ ਜ਼ਿਆਦਾ ਹੀ ਥੋੜੀ, ਤਾਂ ਕਰਕੇ ਬੰਨ੍ਹ ਕੇ ਕੋਨੀ ਗਏ ਸੀ, ਹੁਣ ਬੰਨ੍ਹਦੇ ਪਿਆ। ਹਿੰਮਤ ਆਪੋ ਆਪਣੀ। ਆ ਸੀਮਾ ਦਾ ਗਾਨਾ, ਆ ਸੋਮਾ ਦਾ, ਠੀਕ ਹੈ ਜੀ। ਚਲੋ ਇਹ ਵੀ ਬੰਨ੍ਹਨੇ ਆ।
ਨਵਦੀਪ, ਇੱਧਰ ਆ ਜਾ।
ਇਹ ਗਾਨਾ ਬੰਨ੍ਹਿਆ ਗਿਆ ਜੀ, ਇਹ ਲਿਆਂਦਾ ਜੀ ਸੀਮਾ ਨੇ, ਠੀਕ ਹੈ ਜੀ।
ਪ੍ਰਾਹੁਣਾ ਜਮਾ ਇੱਕ ਨੰਬਰ ਦਾ ਹੈਗਾ।
ਚਲੋ ਵਧੀਆ।
ਸਾਰਿਆਂ ਦਾ ਮਾਣ ਰੱਖਾ ਹੈ।
ਸਹੀ ਹੈ, ਫਿਰ ਹੋਣਾ ਵੀ ਚਾਹੀਦਾ ਹੈ।
ਹੁਣ ਡੈਡੀ ਜੀ ਮੋੜਦੇ ਪਏ ਨੇ ਸਕੂਟਰੀ। ਆਜੋ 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 ਆਜੋ, ਫਿਰ ਜਾਣਗੇ ਕੰਮ ਤੇ।
ਲਓ ਜੀ, ਆਪਣਾ ਸਮਾਨ ਹੋ ਗਿਆ ਤਿਆਰ, ਰੈਡੀ ਹੋ ਗਈ ਤਿਆਰ, ਹੁਣ ਆਪਾਂ ਚੱਲੇ ਹਾਂ ਕੰਮ ਤੇ ਜੀ।
ਆ ਲਓ, ਹੋ ਗਈ ਤਿਆਰ ਸਾਡੀ ਰੇਹੜੀ।
ਅਸੀਂ ਆ ਗਿਆ ਆਪਦੇ ਅੱਡੇ ਤੇ। ਅੱਜ ਛੋ- ਛੋਟਾ ਸ਼ਾਕਿਆ ਸਾਹਿਬ ਵੀ ਆ ਰਿਹਾ ਹੈ। ਇਹ ਗੋਲਗੱਪਿਆਂ ਵਾਲੇ ਬਾਈ ਦਾ ਮੁੰਡਾ ਹੈ। ਕੀ ਸਲਾਹ ਹੈ ਤੁਹਾਡੀ? ਕੁਛ ਨਹੀਂ। ਅੱਛਾ ਯਾਰ, ਮੈਂ ਕਿਤੇ ਮਾਂ ਤੇ ਆਪਣਾ ਹੋ ਰਿਹਾ ਬਰਗਰ ਤਿਆਰ, ਪਿਆਜ਼, ਟਮਾਟਰ, ਖੀਰਾ, ਟਿੱਕੀ, ਫੜ ਜਾ। ਤੇ ਇਹ ਆ ਗਈ ਆਪਣੀ ਬੰਦ। ਨਹੀਂ।
ਸੁਣੀਂਦਾ ਹੀ ਨਹੀਂ ਪਿਆ।
ਹੈਂ?
ਸੁਣੀਂਦਾ ਹੀ ਨਹੀਂ ਪਿਆ।
ਕੋਈ ਗੱਲ ਨਹੀਂ, ਤੈਨੂੰ ਨਹੀਂ ਸੁਣੀਂਦਾ ਪਿਆ, ਉਹਨੂੰ ਤਾਂ ਸੁਣੀਂਦਾ ਪਿਆ।
ਨਾ। ਲਓ ਜੀ, ਬਰਗਰ ਹੋ ਗਿਆ ਤਿਆਰ। ਆ ਮੁੰਡਾ ਵੇਖਦਾ ਹੈ ਰੀਲਾਂ, ਸਾਨੂੰ ਮਿਲਣ ਆਇਆ ਹੈ।
ਲਓ ਜੀ।
ਦੇ ਦੋ।
ਲਓ ਬੇਟਾ।
ਹਾਂਜੀ, ਹੁਣ ਇੱਧਰ ਮੇਰੀ ਚੱਲ ਰਹੀ ਹੈ ਪੜ੍ਹਾਈ। ਪਾਠ ਅਸੀਂ ਕਰ ਲਿਆ, ਹੁਣ ਸਹਿਜ ਨਾਲ ਨੂੰ ਸੈਰ ਵੀ ਕਰਵਾ ਲਿਆ, ਹੁਣ ਪੜ੍ਹਾਈ ਕਰਾਂਗੇ। ਕੱਲ੍ਹ ਪੇਪਰ ਹੈ ਇੰਗਲਿਸ਼ ਦਾ। ਇੰਗਲਿਸ਼ ਦੀ ਬੁੱਕ ਕੱਢੀ ਹੋਈ ਹੈ ਤੇ ਇੰਗਲਿਸ਼ ਦਾ ਕੰਮ ਕਰਦੇ ਪਏ, ਫਿਰ ਨੋਟਬੁੱਕ ਦਾ ਕਰੂੰਗੀ ਮੈਂ। ਹਾਂਜੀ, ਹੁਣ ਮੈਂ ਮੱਥਾ ਟੇਕਣ ਜਾ ਰਹੀ ਹਾਂ। ਜੋਤ ਲੱਗ ਗਈ ਬਾਬਾ ਜੀ ਦੀ। ਹੁਣ ਮੱਥਾ ਟੇਕੋ। ਵਾਹ। ਹੁਣ ਵੀਰੇ ਨੂੰ ਬੁਲਾ ਕੇ ਲੈਂਦੀ ਹਾਂ। ਵੀਰੇ ਦੇ ਕੇਸ ਗਿੱਲੇ ਸੀਗੇ ਉਦੋਂ, ਫਿਰ ਉਹ ਵੀਰਾ ਪਾਠ ਨਹੀਂ ਕਰ ਪਾਇਆ ਉਦੋਂ, ਮੈਂ ਕਰ ਲਿਆ। ਫਿਰ ਹੁਣ ਵੀਰੇ ਨੂੰ ਬੁਲਾ ਕੇ ਲੈਂਦੇ ਹਾਂ, ਵੀਰਾ ਪਾਠ ਕਰੂਗਾ ਫਿਰ। ਜੀ, ਹੁਣ ਵੀਰਾ ਜੀ ਇੱਥੇ ਰਹਿਰਾਸ ਸਾਹਿਬ ਦਾ ਪਾਠ ਕਰਨ ਲੱਗੇ ਨੇ। ਹੁਣ ਮੈਂ ਇੱਥੇ ਬੈਠ ਕੇ ਵੀਰਾ ਸੁਣੂੰਗੀ, ਫਿਰ ਅਰਦਾਸ ਦਿਖਾਵਾਂਗੀ ਤੁਹਾਨੂੰ।
ਸੁਣਾਵਾਂਗੀ, ਵਾਹਿਗੁਰੂ ਦਾ ਨਾਮ ਲਓ ਫਿਰ। ਜੀ ਹੁਣ ਇੱਥੇ ਰਾਤ ਦਾ ਡਿਨਰ ਚੱਲਦਾ ਪਿਆ, ਪ੍ਰਸ਼ਾਦਾ ਛਕਦੇ ਪਏ ਨੇ ਸਾਰੇ ਜਣੇ। ਸਵੇਰ ਦੇ ਹੀ, ਉਹ ਸਵੇਰ ਦੇ ਨਹੀਂ, ਸਵੇਰ ਦੀ ਸਬਜ਼ੀ, ਸਵੇਰ ਦੀ ਸਬਜ਼ੀ ਮਟਰ, ਮੰਨੀ ਮਟਰ ਤਾਂ ਹੈ ਹੀ ਨਹੀਂ, ਸੱਚ ਕੀ ਸੀ? ਪਨੀਰ ਤੇ ਆਲੂ, ਆਲੂ ਪਨੀਰ। ਮੰਮੀ ਖੀਰ ਦੇ ਡੋਂਗਾ ਭਰੀ ਬੈਠੇ ਨੇ। ਆ ਦੇਖੋ ਜੀ, ਆ ਕੀ ਚੀਜ਼ ਹੈ? ਹੈਗੀ ਤਾਂ ਖੀਰ ਹੀ ਹੈ, ਪਰ ਇੰਨੀ ਇੰਨੀ ਤਾਂ ਖਾ ਕੇ ਵੀ ਲੈਂਦੇ ਤੁਸੀਂ। ਅੱਧੀ ਤਾਂ ਅਸੀਂ ਖਤਮ ਕਰਤੀ। ਇਹਦੇ ਵੀਰੇ ਜੀ ਪ੍ਰਸ਼ਾਦਾ ਛਕਦੇ ਪਏ ਨੇ। ਛਕ ਲਿਆ, ਹੁਣ ਮੈਂ ਛਕੂੰਗੀ ਇਹਨਾਂ ਤੋਂ ਬਾਅਦ। ਹਾਂਜੀ, ਡੈਡੀ ਜੀ ਆ ਗਏ ਕੰਮ ਤੋਂ। ਡੈਡੀ, ਗੱਲ ਦੱਸਾਂ, ਮੰਮੀ ਤਬੀਅਤ ਥੋੜ੍ਹੀ ਜ਼ਿਆਦਾ ਖਰਾਬ ਹੋਈ ਪਈ ਹੈ।
ਕੀ ਹੋ ਗਿਆ?
ਮੰਮੀ ਉਹ ਸਿਰ 'ਚ ਪੀੜ ਹੁੰਦਾ ਹੈ।
ਚੱਲ ਕੋਈ ਨਾ, ਦਵਾਈ ਲੈ ਲੇਗੀ, ਆ ਜਾਏਗਾ ਆਰਾਮ।
ਦਵਾਈ ਲਵੇਗੇ। ਮੰਮੀ ਰੋਈ ਵੀ ਆਉਂਦੇ ਸੀ, ਉਹ ਪਤਾ ਨਹੀਂ ਕੀ। ਆਓ ਅੰਦਰ ਫਿਰ। ਹਾਂਜੀ, ਮੰਮੀ ਨੇ ਤਾਂ ਮੇਰਾ ਪੋਪਟ ਹੀ ਕਰਤਾ। ਮੰਮੀ ਤਾਂ ਹੋ ਚਲੇ ਗਏ ਬਾਹਰ। ਅਸੀਂ ਪਲਾਨ ਬਣਾਇਆ ਸੀ ਵੀ ਇਹਨਾਂ ਪ੍ਰੈਂਕ ਕਰਾਂਗੇ ਅਸੀਂ। ਮੰਮੀ ਜਦੋਂ ਬਿਮਾਰ ਹੋਏ ਪਏ ਨੇ। ਉਹ ਆਵਾਜ਼ ਕੱਟ ਕਰ ਲੈ, ਤੇਰੇ ਕੀ ਹੁੰਦਾ ਵੇ? ਨਾਲੇ ਬੋਲਦਾ ਵਿਚਾਰਾ ਤਾਂ ਪੋਪਟ ਹੋ ਹੀ ਨਹੀਂ ਸਕਦਾ। ਵੀਰਾ ਬੋਲਦਾ ਵੀ ਤੂੰ ਬਾਂਦਰੀ ਹੈਗੀ ਹੈ। ਹੈਂ?
ਕਿਉਂਕਿ ਤੂੰ ਹੈਗੀ ਬਾਂਦਰ, ਤੇਰਾ ਪੋਪਟ ਹੋਊਗਾ ਕਿਵੇਂ?
ਮੈਂ ਨਾ ਮਾਂ ਹੁਣ ਮੈਂ ਮੰਮੀ ਨਾਲ ਪ੍ਰੈਂਕ ਕਰਨ ਲੱਗੀ ਹਾਂ। ਇਸ ਗੁਲਾਬ ਜਾਮੁਨ ਵਿੱਚ ਮੈਂ ਨਮਕ ਪਾ ਰੱਖਿਆ ਬਹੁਤ ਜ਼ਿਆਦਾ ਤੇ ਆਹ ਵਾਲਾ ਠੀਕ ਹੈ। ਇਹ ਮੈਂ ਲੈ ਕੇ ਜਾਊਂਗੀ, ਪਹਿਲੇ ਮੰਮੀ ਨੂੰ ਪੁੱਛੂੰਗੀ, ਠੀਕ ਹੈ? ਫਿਰ ਉਸ ਤੋਂ ਬਾਅਦ ਮੰਮੀ ਨਾਲ ਹੋਵੇਗਾ ਤਗੜਾ ਵਾਲਾ ਪ੍ਰੈਂਕ। ਚਲੋ ਚੱਲਦੇ ਹਾਂ।
ਇਹ ਕਿੱਥੋਂ ਲੈਂਦਾ ਹੈ?
ਗੁਲਾਬ ਜਾਮਣ ਨਹੀਂ ਦੇਣਾ ਇਹਨੂੰ।
ਦੀਦੀ ਵਾਰੀ ਦੀਦੀ ਵਾਰੀ ਦੇਖ ਗਏ।
ਅਰੇ ਨਹੀਂ ਦੇਣਾ।
ਸਿਰਫ ਇੱਕ, ਸਿਰਫ ਇੱਕ।
ਛੋੜ ਛੋੜ ਛੋੜ।
ਓਏ,
ਮੂੰਹ ਤੇ ਗਾਇਓ।
ਇਹ ਕਿਆ ਰੱਖਿਆ ਸੀ? ਇਹ ਕਮਲੀ, ਮੇਰਾ ਨਮਕ ਹੈ ਇਹਦੇ ਚ।
ਖਾ ਲੈ, ਹੁਣ ਠੀਕ ਹੈ, ਖਾ ਲੈ, ਖਾ ਲੈ।
ਹਾਂਜੀ, ਮੈਂ ਆ ਗਿਆ ਜੀ ਘਰੇ ਤੇ ਅੱਜ ਨਾ ਮੇਰੇ ਨਾਲ, ਓ ਹੈਲੋ, ਕੀ ਦਿੱਕਤ ਹੈ?
ਹਾਏ, ਚੁੰਨੀ ਨੂੰ ਖਾਈ ਜਾਂਦੀ ਹੈਗੀ ਹੈ, ਜਿਵੇਂ ਕੁਝ ਮਿਲਦਾ ਹੀ ਨਹੀਂ ਖਾਣ ਨੂੰ।
ਅ- ਅੱਜ ਨਾ ਇਹਨਾਂ ਨੇ ਮੇਰੇ ਨਾਲ ਗਲਤ ਕਰਿਆ। ਮੋਬਾਈਲ ਦੀ ਬੈਟਰੀ ਜਦੋਂ ਮੈਂ ਗਿਆ ਨਾ ਉੱਥੇ ਅੱਡੇ ਤੇ, ਰੇਹੜੀ ਤੇ ਗਿਆ ਤੇ ਡਾਊਨ ਹੋ ਗਈ।
ਨਹੀਂ ਡੈਡੀ,
ਮੈਂ ਘਰੇ, ਇੱਕ ਮਿੰਟ ਮੇਰੀ ਗੱਲ ਸੁਣ ਲਓ, ਮੈਂ ਘਰੇ ਭੇਜਿਆ ਫੋਨ, ਮੈਂ ਚਾਰਜ ਕਰਕੇ ਨਾ ਕੋਈ ਦੋ ਘੰਟੇ ਤੱਕ ਚੱਲ ਮੈਨੂੰ ਲਿਆ ਦਿਆ ਜੀ, ਠੀਕ ਹੈ। ਸਾਰਾ ਦਿਨ ਦਿੱਤਾ ਹੀ ਨਹੀਂ, ਫੋਨ ਵੇਖਣ 'ਚ ਬਿਜੀ ਰਹੇ ਸਾਰਾ ਦਿਨ ਇਹ।
ਵੇਖਣ ਜਿਹੜੇ
ਵੇਖ।
ਆਹੋ, ਹੋਰ ਕੀ, ਫੋਨ ਵੇਖਣੇ ਸੀ ਤਾਂ ਕਰਕੇ ਨਹੀਂ ਮੈਨੂੰ ਦੇ ਕੇ ਆਏ।
ਬਣਾਇਆ ਸੀ ਤੁਸੀਂ ਦੇਖਦੇ।
ਅੱਛਾ ਜੀ, ਫੋਨ ਵੇਖਣ ਚ ਬਿਜੀ ਸੀ ਅਸੀਂ।
ਹੋਰ ਕੀ।
ਹਾਂ, ਕੰਮ ਧੰਦਾ ਤਾਂ ਐਵੇਂ ਹੀ ਹੋ ਜਾਂਦਾ ਹੈ, ਫੂਕਾ ਮਾਰਿਆ ਤੇ ਕੰਮ ਹੋ ਗਿਆ।
ਫਿਰ ਫੋਨ ਕਿਉਂ ਨਹੀਂ ਪਜਾਇਆ? ਆ ਵੇਖ, ਕੰਮ ਤੂੰ ਕਰਿਆ ਹੋਣਾ, ਇਹਨਾਂ ਨੇ ਤਾਂ ਨਹੀਂ ਕਰਿਆ।
ਇਹ ਵੀ
ਹੈਂ?
ਕਿਉਂ?
ਕਰਿਆ ਸੀ?
ਵਾਲਾ ਫੋਨ ਤਾਂ ਲਿੱਤਾ ਹੀ ਨਹੀਂ ਜਮਾਂ ਵੀ।
ਅੱਛਾ, ਕਿੰਨੇ ਕਿੰਨੇ ਲਿਆ ਸੀ? ਕਿੰਨੇ ਕਿੰਨੇ ਲਿਆ ਸੀ?
ਮੈਂ ਵਲੌਗ ਬਣਾਉਣ ਵਾਸਤੇ ਲਿੱਤਾ ਸੀ ਮੈਂ।
ਮੰਮੀ ਨੇ, ਨਵਦੀਪ ਨੇ, ਬਸ।
ਨਹੀਂ, ਉਹ ਤਾਂ ਵਲੌਗ ਬਣਾਇਆ ਹੋਣਾ।
ਹਾਂ।
ਨਹੀਂ, ਵੈਸੇ ਤਾਂ ਘਰੇ ਕੰਮ ਵੀ ਪਿਆ ਸੀ ਕਾਫੀ ਕਰਨ ਵਾਲਾ। ਮੈਂ ਮੰਨਣਾ ਤੂੰ ਕਰਿਆ ਹੋਣਾ, ਪਰ ਮੈਂ ਉੱਥੇ ਨਾ ਉਹਦੀ ਵੇਟ ਕਰਦਾ ਰਿਹਾ ਤੇ ਗੂਗਲ ਪੇ ਜੇ ਕੋਈ ਕਰਦਾ ਸੀ ਨਾ ਵੈਸੇ ਤਾਂ ਮੈਨੂੰ ਪਤਾ ਨਹੀਂ ਲੱਗਦਾ ਸੀ ਵੀ ਅਗਲਾ ਵਿਖਾ ਜਾਂਦਾ ਸੀ ਵੀ ਹਾਂ ਕਰਤੇ, ਮੈਂ ਕਹਿ ਜਾਂਦਾ ਸੀ ਹਾਂ ਠੀਕ ਹੈ।
ਫੇਰ ਡੈਡੀ,
ਕਹਿੰਦੇ ਫੋਨ ਚੈੱਕ ਕਰ ਲਓ, ਆ ਗਏ ਹੋਣੇ। ਕਿੱਥੋਂ ਆ ਗਏ ਹੋਣੇ? ਮੈਂ ਕਿਹਾ ਮੇਰੇ ਕੋਲ ਫੋਨ ਹੀ ਕੋਈ ਨਹੀਂ।
ਵੈਸੇ ਮੈਨੂੰ ਤਾਂ ਆਏ ਕੋਈ ਨਹੀਂ, ਮੈਂ
ਆ ਇੱਕ ਇੱਕ ਆਇਆ ਸੀ ਮੇਰੇ ਕੋਲ, ਇੱਕ ਆਇਆ ਸੀ, ਪਤਾ ਨਹੀਂ।
ਹੈਂ? ਹਾਂ, ਤਿੰਨ ਚਾਰ ਆਏ ਹੋਣੇ। ਚਲੋ ਠੀਕ ਹੈ ਜੀ, ਆਪਾਂ ਹੁਣ ਇਸ ਵਲੋਗ ਨੂੰ ਕਰਦੇ ਹਾਂ ਐਂਡ। ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਜੇ ਤੇ ਆਪਾਂ ਮਿਲਦੇ ਹਾਂ ਕੱਲ ਦੇ ਵਲੋਗ 'ਚ। ਬਾਏ।
ਬਾਈ ਮੈਂ ਕਰੂੰਗੀ।
ਆਏ ਹੀ ਕੋਈ।